ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਲਰ, ਭੁੱਲਰ ਪਿੰਡ ਤਰਨਤਾਰਨ ਜ਼ਿਲ੍ਹੇ ਦਾ, ਤੇ ਤਰਨਤਾਰਨ ਤੋਂ ਦੋਸਤੋ ਜਿਹੜਾ ਖਡੂਰ ਸਾਹਿਬ ਵਾਲਾ ਰੋਡ ਹੈ, ਉਸ ਰੋਡ ਦੇ ਉੱਤੇ, ਉਸ ਸੜਕ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਜੌਬ ਕਰਦਾ, ਪ੍ਰਾਈਵੇਟ ਜੌਬ ਆ ਵੀਰ ਦੀ, ਪਰ ਨਾਲ ਪਸ਼ੂਆਂ ਦਾ ਵੀ ਸ਼ੌਂਕ ਆ, ਕਿਉਂਕਿ ਫੀਲਡ ਦੀ ਜਿਹੜੀ ਲਾਈਨ ਹੈ, ਉਹ ਜੌਬ ਵੀ ਜਿਹੜੀ ਉਹ ਇਦਾਂ ਦੀ ਹੈ। ਘਰ 'ਚ ਜਿੰਨੇ ਪਸ਼ੂ ਇਸ ਟਾਈਮ ਰੱਖੇ ਹੋਏ ਆ, ਉਹਨਾਂ ਦੀ ਦੇ ਵਿੱਚੋਂ ਆਪਾਂ ਗੱਲ ਕਰੀਏ ਦੋਸਤੋ ਤਾਂ ਸਾਹਮਣੇ ਇੱਕ ਮੱਝ, ਬੜੇ ਨਾਮੀ ਬਰੀਡਰ ਹੈ ਜਿਹੜੇ ਨੀਲੀ ਰਾਵੀ ਨਸਲ ਦੇ, ਉਹਨਾਂ ਕੋਲੋਂ ਬਾਈ ਨੇ ਖਰੀਦੀ ਸੀ। ਜ਼ਿਕਰ ਕਰਾਂਗੇ ਅੱਗੇ, ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ। ਇਹ ਤੋਂ ਬਿਨਾਂ ਦੋ ਹੋਰ ਮੱਝਾਂ ਜਿਹੜੀਆਂ ਉਹ ਇਸ ਟਾਈਮ ਤੁਸੀਂ ਸਾਹਮਣੇ ਦੇਖ ਰਹੇ ਹੋ, ਤੇ ਇੱਕ ਤੋਕੜ ਗੱਭਣ ਮੱਝ ਵੀ ਹੈ। ਮਤਲਬ ਚਾਰ ਕੁ ਪਸ਼ੂ ਘਰੇ ਰੱਖੇ ਵੇ ਆ ਤੇ ਚਾਰੇ ਦੇ ਚਾਰੇ ਜਿਹੜੇ ਉਹ ਬਾਈ ਨੇ ਵਿਕਾਊ ਕਰਤੇ। ਮੈਂ ਕਾਰਨ ਪਹਿਲਾਂ ਦੱਸ ਚੁੱਕਿਆ, ਵੈਸੇ ਆਪਾਂ ਗੱਲਬਾਤ ਕਰਾਂਗੇ ਇਹਦੇ ਸੰਬੰਧੀ ਵੀ। ਸੋ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਤਸੱਲੀ ਕਰਨਾ ਹੱਕ ਹੁੰਦਾ, ਤੁਸੀਂ ਕਰ ਸਕਦੇ ਹੋ। ਖਾਸ ਕਰਕੇ ਜਿਵੇਂ ਹੁਣ ਗੱਭਣ ਮੱਝ ਤੁਹਾਨੂੰ ਤੋਕੜ ਗੱਭਣ ਦਿਖਾਊਂਗਾ ਤੇ ਇਹਨੂੰ ਤੁਸੀਂ ਚੋ ਵੀ ਸਕਦੇ ਹੋ, ਚੈੱਕ ਪਾਸ ਵੀ ਕਰਵਾ ਸਕਦੇ ਹੋ। ਇਹ ਮੱਝ ਤਾਜੀ ਸੂਈ ਵੀ ਹੈ ਦੋਸਤੋ, ਸਾਹਮਣੇ ਇਹਦੇ ਆ ਬੱਚਾ, ਕੱਟੀ ਇਹਨੇ ਦਿੱਤੀ ਹੈ। ਇਹ ਜਿਹੜਾ ਕੱਟਾ ਹੈ, ਇਹ ਜਿਹੜੀ ਤੋਕੜ ਗੱਭਣ ਮੱਝ ਉਹਦੇ ਨਾਲ ਹੈ। ਇਹ ਤੋਂ ਬਿਨਾਂ ਇੱਕ ਝੋਟੀ ਚੰਗਾ ਦੁੱਧ ਦੇਣ ਵਾਲੀ ਝੋਟੀ ਹੈ, ਬਾਕੀ ਇਸ ਟਾਈਮ ਕੀ ਕੰਡੀਸ਼ਨ ਚ ਉਹ ਵੀਰ ਆਪਾਂ ਨੂੰ ਦੱਸੂਗਾ। ਤੇ ਨਾਲ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ ਦੋਸਤੋ, ਇਹਦੇ ਬਾਰੇ ਵੈਸੇ ਤਾਂ ਬਾਈ ਤੋਂ ਜਾਣਕਾਰੀ ਲਵਾਂਗੇ, ਪਰ ਇਹਦੇ ਬਾਰੇ ਮੈਂ ਵੀ ਕਾਫੀ ਕੁਝ ਦੱਸ ਸਕਦਾ, ਕਿਉਂਕਿ ਇਹਦੀ ਲਾਈਵ ਮਿਲਕਿੰਗ ਆਪਣੇ ਚੈਨਲ ਤੇ ਹੋ ਚੁੱਕੀ ਹੈ। ਉਦੋਂ ਬਾਅਦ ਚ ਵੀ ਇਹਦਾ ਦੁੱਧ ਸੋਹਣਾ ਰਿਹਾ, ਪਰ ਜਿਹੜੀ ਉਹ ਲਾਈਵ ਮਿਲਕਿੰਗ ਦਾ ਦੁੱਧ ਹੈ ਉਹ ਤੁਹਾਨੂੰ ਜ਼ਰੂਰ ਦੱਸ ਦਿਆਂਗੇ। ਸੋ ਆਓ ਡਿਟੇਲ ਪੁੱਛੀਏ, ਸ਼ੁਰੂ ਇਸੇ ਮੱਝ ਤੋਂ ਕਰ ਲਾਂਗੇ ਆਪਾਂ, ਕਿਉਂਕਿ ਮੇਨ ਇਰਾਦਾ ਹੀ ਇਹ ਹੈ ਵੀ ਇਹ ਮੱਝ ਜਿਹੜੀ ਉਹ ਚੰਗੀ ਕੀਮਤ ਦੀ ਹੈ ਤੇ ਇਹ ਦੂਰ ਦੇ ਕਿਸੇ ਵੀ ਵੀਰ ਨੂੰ ਜਾਂ ਕਿਤੋਂ ਵੀ ਪੰਜਾਬ ਚੋਂ ਜਾਂ ਹਰਿਆਣੇ ਚੋਂ ਕਿਸੇ ਨੂੰ ਪਸੰਦ ਆਉਂਦੀ ਹੈ, ਉਹ ਕੰਟੈਕਟ ਬਣਾ ਲੇ। ਦੂਜੀਆਂ ਮੱਝਾਂ ਜਿਹੜੀਆਂ ਉਹ ਲੋਕਲ ਵੀ ਬਾਈ ਕੋਲੋਂ ਵਿਕ ਜਾਣਗੀਆਂ, ਬਾਕੀ ਜੇ ਕੋਈ ਭਰਾ ਪਸੰਦ ਕਰੂਗਾ ਤਾਂ ਵਿਕਾਊ ਸਾਰੇ ਪਸ਼ੂ ਹੀ ਹੈ। ਆਓ ਇਸੇ ਤੋਂ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ, ਮਿਲਦੇ ਹਾਂ ਬਾਈ ਨੂੰ। ਸ਼ਬਤੇਜ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸ਼ਬਤੇਜ ਬਾਈ, ਮੈਂ ਪ੍ਰਾਈਵੇਟ ਜੌਬ ਦੀ ਗੱਲ ਕੀਤੀ ਹੈ, ਕਿਹੜੀ ਕੰਪਨੀ 'ਚ ਇਸ ਟਾਈਮ ਜੌਬ ਕਰ ਰਹੇ?
ਹਾਂਜੀ ਹਾਂਜੀ ਵੀਰ। ਇਹ ਮੈਂ ਵੀਰ ਜੀ ਕਾਰਗਿਲ ਫੀਡ ਦੇ ਵਿੱਚ ਕੰਮ ਕਰਦਾ ਹਾਂ।
ਕਾਰਗਲ ਫੀਡ 'ਚ।
ਹਾਂਜੀ
ਅੱਛਾ, ਫੀਲਡ ਵਰਕ ਬਹੁਤ ਹੁੰਦਾ ਹੈ, ਸਵੇਰ ਚਲੇ ਜਾਣਾ, ਸ਼ਾਮ ਨੂੰ ਮੁੜਨਾ ਹੁੰਦਾ, ਫਿਰ ਪਸ਼ੂਆਂ ਦਾ ਸ਼ੌਂਕ ਨਾਲ ਹੀ ਬਣਿਆ ਹੋਇਆ।
ਹਾਂਜੀ ਹਾਂਜੀ ਵੀਰ ਜੀ, ਪਹਿਲਾਂ ਤੇ ਦੇ ਦਈਦਾ ਸੀ ਧਿਆਨ, ਪਹਿਲਾਂ ਕਿਉਂਕਿ ਕੰਪਨੀ ਹੋਰ ਸੀਗੀ, ਤੇ ਹੁਣ ਇਹ ਹੈ ਕਿ ਕਾਰਗਿਲ ਫੀਡ ਦੇ ਵਿੱਚ ਇਹ ਹੈ ਕਿ ਸਵੇਰੇ ਅਰਲੀ ਮਾਰਨਿੰਗ ਜਾਣਾ ਪੈਂਦਾ ਤੇ ਰਾਤ ਨੂੰ ਵੀ ਲੇਟ ਹੋ ਜਾਈਦਾ, ਇਸ ਕਰਕੇ ਦੋਵੇਂ ਕੰਮ ਨਹੀਂ ਹੋ ਸਕਦੇ।
ਅੱਛਾ ਅੱਛਾ, ਹੂੰ, ਠੀਕ ਹੈ,
ਠੀਕ ਹੈ ਜੀ, ਜੌਬ ਦੇ ਨਾਲ ਨਾਲ ਫਿਰ ਪਸ਼ੂਆਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਅੱਛਾ, ਸਹੀ ਹੈ।
ਹਾਂਜੀ
ਅੱਛਾ ਬਾਈ, ਆਪਾਂ ਇਸ ਮੱਝ ਬਾਰੇ ਮੈਂ ਜ਼ਿਕਰ ਵੈਸੇ ਕੀਤਾ ਹੀ ਵੀ ਲਾਈਵ ਮਿਲਕਿੰਗ ਮੇਰੇ ਚੈਨਲ ਤੇ ਹੋ ਗਈ ਹੈ, ਇਹ ਆਪਾਂ ਕਿਹੜੇ ਪਿੰਡ ਤੋਂ ਖਰੀਦੀ ਸੀ?
ਹਾਂਜੀ ਹਾਂਜੀ। ਇਹ ਆਪਾਂ ਕੀ ਇਹ ਫਿਰੋਜ਼ਪੁਰ ਦੇ ਕੋਲ ਸੀਗਾ ਪਿੰਡ ਉਹਨਾਂ ਦਾ, ਮੇਜਰ ਸਿੰਘ ਉਹਨਾਂ ਦੇ, ਦੁਲਚੀਕੇ ਵਾਲੇ।
ਦੁਲਚੀ ਕੇ, ਦੁਲਚੀ ਕੇ ਵਾਲੇ ਬਾਈ ਮੇਜਰ ਸਿੰਘ ਤੇ ਗਗਨ ਬਾਈ ਹੈ ਨਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਉਹਨਾਂ ਤੋਂ ਇਹ ਖਰੀਦੀ ਸੀ।
ਹਾਂਜੀ ਵੀਰ ਜੀ।
ਦੁੱਧ ਦਾ ਰਿਕਾਰਡ ਜਿਹੜਾ ਲਾਈਵ ਮਿਲਕਿੰਗ ਦਾ ਉਹ ਕਿੰਨਾ ਸੀ?
ਇਹ ਵੀਰ ਜੀ ਹੈਗਾ ਸੀ ਸਤਾਰਾਂ ਚਾਰ ਸੌ ਸੀਗਾ।
ਸਤਾਰਾਂ ਚਾਰ ਸੌ ਮੇਰੇ ਚੈਨਲ ਤੇ ਉਦੋਂ ਲਾਈਵ ਹੋਈ ਹੈ ਇਹਦੀ, ਪਹਿਲੇ ਸੂਏ ਦੀ ਵੀ ਹੈ ਨਾ।
ਹਾਂਜੀ ਹਾਂਜੀ, ਪਹਿਲੇ ਸੂਏ ਸੀ। ਹਾਂਜੀ
ਅੱਛਾ, ਆਪਾਂ ਪਿਛਲੇ ਸਾਲ ਖਰੀਦੀ ਸੀ, ਆਪਣੇ ਕੋਲ ਇਹਨੇ ਕਿੰਨਾ ਦੁੱਧ ਦਿੱਤਾ?
ਹਾਂਜੀ ਵੀਰ ਜੀ। ਇਹਦੇ ਵੀ ਜੀ ਆਪਣੇ ਕੋਲ ਅਠਾਰਾਂ ਕਿਲੋ ਛੇ ਸੌ ਗ੍ਰਾਮ ਦੁੱਧ ਕੀਤਾ ਸੀਗਾ।
ਆਪਾਂ ਲਾਈਵ ਨਹੀਂ ਚਵਾਈ ਇਹਦੀ, ਹੈ ਨਾ?
ਇਹ ਨਾ ਨਾ ਥੋੜੀ ਪ੍ਰੋਬਲਮ ਆਉਣ ਕਰਕੇ, ਕਿਉਂਕਿ ਜਿਹੜਾ ਬੱਚਾ ਸੀਗਾ ਨਾ ਉਹਦੀ ਡੈਥ ਹੋ ਚੁੱਕੀ ਸੀਗੀ। ਉਹ
ਅੱਛਾ, ਬੱਚੇ ਤੋਂ ਬਾਅਦ ਚ ਫਿਰ ਇੱਕ ਉਸੇ ਸੂਏ ਖਰੀਦੀ ਸੀ, ਫਿਰ ਦਿੱਕਤ ਆਉਂਦੀ ਹੈ ਨਾ।
ਹਾਂਜੀ ਹਾਂ, ਉਹਦੇ ਇਹ ਸੀਗਾ ਵੀ ਇੱਕ ਡੰਗ ਜਿਹੜਾ ਸੀ ਇਹ ਮਿਲਣੋਂ ਥੋੜਾ ਜਿਹਾ ਨਾ ਟਾਈਮ ਲਾਉਂਦੀ ਸੀਗੀ ਤੇ ਲਾਈਵ ਮਿਲਕਿੰਗ ਕਰਕੇ ਫਿਰ ਦਿੱਕਤ ਆਉਣੀ ਸੀਗੀ।
ਹਾਂ, ਇਹ ਊਂ ਮਿਲਦੀ ਤਾਂ ਰਹੀ, ਪਸਮਨ ਚ ਟਾਈਮ ਲਾਉਂਦੀ ਸੀ ਮੇਰੇ ਖਿਆਲ।
ਪਸਮ ਪਈ ਇੱਕ ਟਾਈਮ ਥੋੜਾ ਸੀ ਨਾ ਪਸਮਨ 'ਚ ਟਾਈਮ ਲਾਉਂਦੀ ਸੀ, ਮਿਲਦੀ ਦੋਵੇਂ ਟਾਈਮ ਰਹੀ ਸੀਗੀ।
ਮਿਲਦੀ ਦੋਨੇ ਟਾਈਮ ਰਹੀ ਹੈ।
ਹਾਂਜੀ
ਦੋਸਤੋ, ਕਿਉਂਕਿ ਇਹਦੇ ਬਾਰੇ ਹੋਰ ਗੱਲਾਂ ਕਰਾਂਗੇ, ਇਹਦੀ ਲਾਈਵ ਮਿਲਕਿੰਗ ਕਰਨੀ ਸੀ, ਬਾਈ ਹੋਰਾਂ ਦੇ ਫੋਨ ਵੀ ਆਏ ਵੀ ਇਹਦੀ ਲਾਈਵ ਚੁਆਈ ਕਰਨੀ ਆ, ਪਰ ਇਹ ਦਸ ਮਿੰਟ ਘੱਟੋ ਘੱਟ ਲੈਂਦੀ ਸੀਗੀ ਪਸਮਨ ਤੇ। ਸਾਨੂੰ ਇਹ ਲੱਗਾ ਵੀ ਇਹ ਨਾ ਹੋਵੇ ਆਪਾਂ ਕੈਮਰੇ ਇਹਦੇ ਦਾਲੇ ਲਾ ਕੇ ਰੱਖ ਲਈਏ ਤੇ ਦਸ ਮਿੰਟ ਲੈਂਦੀ ਹੈ, ਓਪਰਾ ਸਮਝ ਕੇ ਪਸਮੇ ਨਾ ਜਾਂ ਦਿੱਕਤ ਨਾ ਇਦਾਂ ਦੀ ਆ ਜੇ, ਫਿਰ ਅਸੀਂ ਲਾਈਵ ਇਹਦੀ ਕੀਤੀ ਨਹੀਂ। ਵੈਸੇ ਆਪਣੇ ਕੋਲ ਜਦੋਂ ਆਪਾਂ ਘਰੇ ਤੋਲਦੇ ਸੀ ਦੁੱਧ ਕਿੰਨਾ ਰਿਹਾ ਉਦੋਂ?
ਬਾਈ ਆਪਣੇ ਕੋਲ ਨਾ ਦੋਵੇਂ ਟਾਈਮ ਦੀਆਂ ਫੋਟੋਆਂ ਹੈਗੀਆਂ ਚਵਾਈ ਦੀਆਂ, ਜਿਵੇਂ ਕਿ ਸਵੇਰੇ ਦਾ ਹੈਗਾ ਸੀ ਦਸ ਕਿਲੋ ਸੌ ਗ੍ਰਾਮ ਤੇ ਸ਼ਾਮ ਦੀ ਜਿਹੜੀ ਚਵਾਈ ਸੀ ਉਹਦਾ ਹੈਗਾ ਸੀ ਅੱਠ ਕਿਲੋ ਛੇ ਸੌ ਗ੍ਰਾਮ।
ਹੂੰ, ਠੀਕ ਹੈ, ਠੀਕ ਹੈ। ਮਤਲਬ ਇਹ ਆਪਾਂ ਉਸ ਟਾਈਮ ਦੇ ਉੱਤੇ ਫੋਟੋ ਖਿੱਚੀਆਂ ਹੋਈਆਂ।
ਹਾਂ, ਆਪਣੇ ਕੋਲ ਪ੍ਰੈਜ਼ੈਂਟ ਹੈ ਜੀ ਇਸ ਟਾਈਮ ਤੇ।
ਠੀਕ ਹੈ, ਮਤਲਬ ਜੇ ਕੋਈ ਭਰਾ ਉਹ ਵੀ ਦੇਖਣਾ ਚਾਹਵੇ ਦੇਖ ਸਕਦਾ।
ਹਾਂ, ਡੇਟ ਵਾਈਜ਼ ਆਪਣੇ ਕੋਲ ਫੋਟੋਆਂ ਹੈਗੀਆਂ ਜੀ, ਵੇਖ।
ਅੱਛਾ, ਇਹ ਕਿਹੜੇ ਸਾਨ ਦੀ ਧੀ ਹੈ?
ਇਹ ਟੈਂਕ ਬੋਲ ਦੀ ਧੀ ਹੈ ਜੀ।
ਟੈਂਕ ਦੀ।
ਹਾਂਜੀ
ਉਦੋਂ ਦੋ ਝੋਟੀਆਂ ਵਿਕਾਊ ਕੀਤੀਆਂ ਸੀ ਬਾਈ ਹੋਰਾਂ ਨੇ, ਇੱਕ ਸਟਾਰ ਦੀ ਸੀ ਤੇ ਇੱਕ ਟੈਂਕ ਦੀ ਸੀ।
ਹਾਂਜੀ, ਦੋ ਸੀ।
ਟੈਂਕ ਦੀ ਆਪਾਂ ਖਰੀਦ ਲਈ, ਸਟਾਰ ਦੀ ਜਿਹੜੀ ਧਨੌਲੇ ਮੇਲੇ ਤੇ ਦੁੱਧ ਦੇ ਆਈ ਸੀ ਨਾ।
ਹਾਂਜੀ, ਉਹਨੇ ਵੀ ਉੱਥੇ ਸੈਕਿੰਡ ਪੋਜੀਸ਼ਨ ਪਾਈ ਸੀਗੀ ਤੇ ਬਾਅਦ ਚ ਉਹ ਜਿਹੜੇ ਹਰਿਆਣੇ 'ਚ ਮੇਲਾ ਉੱਥੇ ਫਸਟ ਪੋਜੀਸ਼ਨ ਪਾਈ ਗਏ।
ਹਾਂ, ਉੱਥੇ ਕੁਰੂਕਸ਼ੇਤਰ ਫਸਟ ਆ ਗਈ ਸੀ ਉਹ।
ਹਾਂਜੀ,
ਠੀਕ ਹੈ। ਅੱਛਾ ਬਾਈ, ਹੁਣ ਇਹ ਗੱਭਣ ਕਿਹੜੇ ਸਾਨ ਤੋਂ?
ਇਹ ਜੀ ਸ਼ਹਿਨਸ਼ਾਹ ਬੁੱਲ ਤੋਂ।
ਸ਼ਹਿਨਸ਼ਾਹ ਜਿਹੜਾ ਬਾਦਲ ਫਾਰਮ ਦੇ ਵਿੱਚ।
ਹਾਂਜੀ,
ਠੀਕ ਹੈ, ਹੁਣ ਇਹ ਕਿੰਨੀ ਤਰੀਕ ਨੂੰ ਇਹਦੇ ਦਿਨ ਪੂਰੇ ਹੋਣਗੇ?
ਇਹਦੇ ਪੱਚੀ ਕੁ ਦਿਨ ਰਹਿੰਦੇ ਆ ਜੀ ਸੂਣ 'ਚ।
ਪੱਚੀ ਦਿਨ ਬਾਕੀ ਹੈ।
ਹਾਂਜੀ,
ਇਹ ਪਹਿਲਾਂ ਹੀ ਫਿਰ ਵਿਕਾਊ ਕਰਤੀ, ਹੁਣ ਸਾਂਭਣ ਦੀ ਹੁਣੇ ਦਿੱਕਤ ਆ ਰਹੀ ਹੈ ਜਾਂ ਇਹ ਆ ਵੀ ਜਿਹੜਾ ਭਰਾ ਖਰੀਦੇ ਉਹ ਆਪਦੇ ਹਿਸਾਬ ਨਾਲ ਕੇਅਰ ਕਰ ਲੂਗਾ?
ਦੇਖੋ ਮਹੀਨਾ ਇੱਕ ਪਹਿਲਾਂ ਜਿਹੜਾ ਹੁੰਦਾ ਟ੍ਰਾਂਜੈਕਸ਼ਨ ਦਾ ਪੀਰੀਅਡ ਹੁੰਦਾ ਹਨਾ, ਇਹ ਆ ਕਿ ਉਹ ਆਪਣੇ ਹਿਸਾਬ ਨਾਲ ਸੇਵਾ ਕਰ ਲਓ, ਨਾਲੇ ਇਹ ਆ ਕਿ ਜੇ ਮੱਝ ਦੂਰ ਦਰੇੜੇ ਜਾਣੀ ਆ ਹਨਾ, ਜਿੰਨੇ ਵੀ ਲਾਗੇ ਦੇ ਦਿਨ ਹੋਣਗੇ ਉਹ 'ਚ ਦਿੱਕਤ ਆਊਗੀ।
ਹੂੰ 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 ਹਾਂ, ਸਹੀ ਹੈ,
ਹਾਂਜੀ, ਥੋੜਾ ਟਾਈਮ ਪਹਿਲਾਂ ਤਾਂ ਵਿਕਰੀ ਤੇ ਲਾਈ ਹੈ।
ਠੀਕ ਹੈ।
ਹਾਂਜੀ
ਕੀਮਤ ਇਹਦੀ ਫਿਰ ਆਪਾਂ ਦੱਸਾਂਗੇ ਜਾਂ ਫੋਨ ਤੇ?
ਹਾਂਜੀ, ਨਹੀਂ ਫੋਨ ਤੇ ਕਰਾਂਗੇ ਜੀ ਆਪਾਂ।
ਕੀਮਤ ਫੋਨ ਤੇ ਹੀ ਰਹੂ।
ਹਾਂਜੀ
ਹੁਣ ਇਹ ਗੱਬਣ ਸ਼ਹਿਨਸ਼ਾਹ ਤੋਂ ਦੱਸੀ ਹੈ ਨਾ, ਬਾਦਲ ਫਾਰਮ ਵਾਲੇ।
ਹਾਂਜੀ, ਸ਼ਹਿਨਸ਼ਾਹ ਬੋਲ ਤੋਂ ਜੀ।
ਠੀਕ ਹੈ, ਓਕੇ, ਤੋਰ ਦਈਏ ਬਾਈ ਇਹਨੂੰ। ਦੋਸਤੋ ਮੱਝ ਦੇਖ ਲਓ ਤੁਸੀਂ, ਇਹ ਟੈਂਕ ਬੁੱਲ ਦੀ ਧੀ ਹੈ। ਟੈਂਕ ਬਾਈ ਜੱਗੇ ਭਲਾਈਪੁਰੀਏ ਕੋਲ ਆ ਗਿਆ ਸੀਗਾ, ਸਾਰੇ ਹੀ ਜਾਣਦੇ ਹੋ।
ਆ ਜਾ
ਇਹ ਮੱਝ ਨੂੰ ਵੀ ਇਸੇ ਕਰਕੇ ਹੀ ਖਰੀਦਿਆ ਗਿਆ ਸੀ ਵੀ ਆਪਾਂ ਇੱਥੇ ਫੇਰ ਇਹਨੂੰ ਲਾਈਵ ਚਵਾਵਾਂਗੇ, ਪਰ ਪਿਛਲੇ ਸਾਲ ਇਹਦੇ ਬੱਚੇ ਬੱਚਾ ਐਕਸਪਾਇਰ ਹੋ ਗਿਆ ਇਹਦਾ, ਉਹਦੇ ਕਰਕੇ ਦਿੱਕਤ ਇਹ ਆ ਗਈ ਵੀ ਇਹ ਥੋੜਾ ਜਿਹਾ ਬੱਚੇ ਤੋਂ ਬਿਨਾਂ ਆਪਾਂ ਨੂੰ ਪਤਾ ਪਸ਼ੂ ਥੋੜਾ ਬਹੁਤ ਓਪਰਾ ਮੰਨ ਜਾਂਦਾ, ਸੋ ਤਾਂ ਅਸੀਂ ਲਾਈਵ ਨਹੀਂ ਚਵਾ ਸਕੇ।
ਪੁੱਤ, ਪਰੇ ਆ ਜਾ।
ਥੋੜੀ ਲੰਬੀ ਤੋਰ ਦਈਏ ਬਾਈ। ਟੇਢਾ ਕੱਟ ਹੈ, ਕੁੰਡੇ ਸਿੰਗ ਹੈ। ਇਹ ਮੱਲ ਫਾਰਮ ਬਾਈ ਮੇਜਰ ਹੋਰੀ, ਗਗਨ ਹੋਰੀ, ਦੁਲਚੀ ਕੇ ਪਿੰਡ ਦੇ ਵਿੱਚ ਉਹਨਾਂ ਦੀ ਹੋਮ ਬਰੀਡ ਹੈ। ਸੋ ਜੇ ਕੋਈ ਭਰਾ ਪਸੰਦ ਕਰਦਾ ਤਾਂ ਇਹਦੀ ਹਿਸਟਰੀ ਤੁਹਾਨੂੰ ਪਹਿਲੇ ਸੂਏ ਦਾ ਲਾਈਵ ਰਿਕਾਰਡ ਨੂੰ ਜਿਹੜਾ ਉਹ ਤੁਸੀਂ ਉਹ ਦੁਬਾਰਾ ਵੀਡੀਓ ਦੇਖ ਸਕਦੇ ਹੋ, ਚੈਨਲ ਤੇ ਅੱਜ ਵੀ ਪਈਆਂ। ਦੂਜੇ ਸੂਏ ਚੰਗਾ ਦੁੱਧ ਦਿੱਤਾ ਪਰ ਉਹ ਲਾਈਵ ਕਿਤੇ ਨਹੀਂ ਹੋਇਆ।
ਸੂਆ ਦਾ ਮੇਰੇ ਖਿਆਲ ਚ ਬਾਈ ਇੱਕ ਸੂਆ ਉਹ ਕਹਿੰਦੇ ਸੀ ਪਹਿਲਾਂ ਸੂਪੀ ਸੀ, ਸ਼ਾਇਦ ਇਹ ਦੂਜਾ ਸੂਆ ਚੌਥਾ ਬਣਦਾ ਹਨਾ?
ਚੌਥੇ ਸੂਏ ਸੂਣਾ ਜੀ ਯਾਰ ਕੀ।
ਸਹੀ ਹੈ। ਸੋ ਦੋਸਤੋ ਇਹਦਾ ਸੂਆ ਚੌਥਾ ਬਣਦਾ, ਸੋ ਇਹ ਧਿਆਨ ਚ ਰੱਖ ਲਿਓ, ਕਿਉਂਕਿ ਵੈਸੇ ਸੂਈ ਸਹੀ ਇਹਨੇ ਸੂਣਾ ਵੈਸੇ ਤੀਜਾ ਸੂਆ ਹੀ ਹੈ, ਪਰ ਉਦੋਂ ਪਹਿਲਾਂ ਵੀ ਇੱਕ ਵਾਰ ਜਿਹੜਾ ਉਹ ਸ਼ਾਇਦ ਇਹ ਪੰਜ ਚਾਰ ਮਹੀਨਿਆਂ ਦੀ ਗੱਭਣ ਸੀਗੀ, ਜਦੋਂ ਬੱਚਾ ਕਈ ਵਾਰ ਟੱਕਰ ਪਸ਼ੂ ਮਾਰ ਦਿੰਦਾ, ਉਹਦੇ ਕਰਕੇ ਉਦੋਂ ਉਹ ਸੂਆ ਜੇ ਐਡ ਕਰ ਲਈਏ ਤਾਂ ਚੌਥਾ ਬਣੂਗਾ, ਜੋ ਨਹੀਂ ਐਡ ਕਰਦੇ ਫਿਰ ਤੀਜਾ ਹੀ ਬਣਦਾ। ਦੁੱਧ ਲਾਉਣਾ ਸ਼ੁਰੂ ਕੀਤਾ ਇਹਦਾ, ਤੁਸੀਂ ਹਵਾਨਾ ਹੁੰਦਾ ਦੇਖ ਲਓ। ਅੱਛਾ ਇੱਕ ਹੋਰ ਸ਼ਿਵਤੇਜ ਬਾਈ, ਜਦੋਂ ਤੁਹਾਡੇ ਕੋਲੇ ਤਿਆਰ ਹੋ ਕੇ ਸੂਈ ਸੀ ਉਦੋਂ ਦੀ ਕੋਈ ਵੀਡੀਓ ਹੈ ਆਪਣੇ ਕੋਲ ਜਾਂ ਨਹੀਂ?
ਹਾਂਜੀ,
ਜਮਾ
ਇਹ ਫੋਟੋ ਹੈਗੀ ਆ ਜੀ, ਵੀਡੀਓ ਨਹੀਂ ਹੈਗੀ।
ਵੀਡੀਓ ਨਹੀਂ ਬਣਾਈ, ਫੋਟੋ ਹੈਗੀ।
ਹਾਂ, ਫੋਟੋ ਹੈਗੀ ਜੀ।
ਠੀਕ ਹੈ। ਸੋ ਦੋਸਤੋ ਉਦੋਂ ਦੀ ਫੋਟੋ ਹੈਗੀ ਹੈ। ਸੰਭੀ ਬਹੁਤ ਚੰਗੀ ਹੈ, ਐਤਕੀ ਰਾਜੀ ਸੋਹਣੀ ਹੋ ਗਈ ਹੈ, ਸਿਹਤ ਸੋਹਣੀ ਬਣੀ ਵੀ ਹੈ। ਬਾਕੀ ਜੋ ਥਣ ਦਾ ਸਾਈਜ਼ ਹੈ ਉਹ ਤੁਸੀਂ ਇਹਦਾ ਦੇਖ ਲਓ। ਹਵਾਨਾ ਜਿਹੜਾ ਉਹ ਕਿਉਂਕਿ ਹਜੇ ਤਾਂ ਡਰਾਈ ਟਾਈਮ 'ਚ ਚੱਲ ਰਹੀ ਹੈ, ਵੀਹ ਦਿਨ ਪੱਚੀ ਦਿਨ ਬਾਕੀ ਹੈ ਮੇਰੇ ਖਿਆਲ 'ਚ। ਕਿੰਨੀ ਤਰੀਕ ਨੂੰ ਦਿਨ ਪੂਰੇ ਹੁੰਦੇ?
ਇਹਦੇ ਚੌਵੀ ਤਰੀਕ ਨੂੰ ਦਿਨ ਪੂਰੇ ਹੋ ਜਾਂਦੇ ਆ।
ਚੌਵੀ ਨੂੰ।
ਹਾਂਜੀ,
ਸੋ ਅਜੇ ਪੱਚੀ ਛੱਬੀ ਦਿਨ ਪਏ ਆ ਦੋਸਤੋ। ਜੇ ਕੋਈ ਵੀਰ ਪਹਿਲਾਂ ਖਰੀਦ ਲੂਗਾ ਤਾਂ ਚੰਗੀ ਕੇਅਰ ਕਰ ਲੂਗਾ, ਇੱਕ ਉਦੋਂ ਨੂੰ ਜੀ ਲਾ ਜੂਗੀ ਤਾਂ ਫਿਰ ਇਹਦਾ ਤੁਸੀਂ ਦੁੱਧ ਚਵਾ ਸਕਦੇ ਹੋ, ਕਿਉਂਕਿ ਇਹਨੇ ਸੂਣਾ ਦਸਵੇਂ ਮਹੀਨੇ 'ਚ ਤੇ ਬਾਰ੍ਹਵੇਂ ਮਹੀਨੇ ਦੇ ਸ਼ੁਰੂ 'ਚ ਮੇਲਾ ਆਉਣਾ ਧਨੌਲੇ ਵਾਲਾ। ਸੋ ਜੇ ਕੋਈ ਵੀਰ ਸ਼ੌਂਕ ਰੱਖਦਾ, ਤੁਸੀਂ ਆਪਦੀ ਸਮਝ ਨਾਲ ਪੇਮੈਂਟ ਲਾਉਣੀ ਹੈ। ਮੈਂ ਇਹਦੇ ਦੁੱਧ ਦਾ ਰਿਕਾਰਡ ਜਿਹੜਾ ਉਹ ਲਾਈਵ ਹੈ, ਮੈਂ ਉਹਨੂੰ ਮੇਨ ਮੰਨ ਕੇ ਚੱਲੂੰਗਾ। ਤੁਸੀਂ ਜਦੋਂ ਮਰਜ਼ੀ ਚੈਨਲ ਤੇ ਸਰਚ ਕਰ ਲਿਓ, ਉਦੋਂ ਇਹ ਝੋਟੀ ਜਿਹੜੀ ਉਹ ਪਹਿਲੇ ਸੂਏ ਦੇ ਵਿੱਚ ਮਿਲਕਿੰਗ ਇਹਦੀ ਹੋਈ ਵੀ ਹੈ। ਸੋ ਇਹ ਦੁਲਚੀਕੇ ਵਾਲੇ ਬਾਈ ਜੀ ਹੋਰਾਂ ਦੀ ਹੋਮ ਬਰੀਡ ਦੋਸਤੋ ਅੱਜ ਵਿਕਾਊ ਹੈ। ਇਹ ਤੋਂ ਬਿਨਾਂ ਕੁਛ ਮੱਝਾਂ ਹੋਰ ਵੀ ਵਿਕਾਊ, ਆਪਾਂ ਥੋੜੀ ਜਾਣਕਾਰੀ ਲੈ ਲੈਂਦੇ ਹਾਂ। ਸ਼ਿਵਤੇਜ ਬਾਈ, ਇਹ ਤੋਂ ਬਿਨਾਂ ਜਿਹੜੀ ਇਹ ਝੋਟੀ ਹੈ,
ਇਹ ਵੀਰ ਜੀ ਭੀਮ ਝੋਟੇ ਦੀ ਝੋਟੀ ਆ ਜੀ।
ਠੀਕ ਹੈ, ਕਿ ਇਹ
ਹਾਂਜੀ, ਇਹ ਇਹ ਪਹਿਲੇ ਸੂਏ ਆਪਣੇ ਕੋਲ ਵੀਰ ਜੀ ਇਹਨੇ ਦਿੱਤਾ ਸੀਗਾ ਚੌਦਾਂ ਕਿਲੋ ਚਾਰ ਸੌ ਗ੍ਰਾਮ ਪਹਿਲਾਂ ਨੇ।
ਠੀਕ ਹੈ, ਹੂੰ ਹੂੰ
ਠੀਕ ਹੈ ਜੀ। ਐਰਕੀ ਸੂਣ ਦੇ ਵਿੱਚ ਦੋ ਮਹੀਨੇ ਰਹਿ ਗਏ ਸੀ ਤੇ ਇਹਦਾ ਖੁੱਲ ਕੇ ਭੱਜ ਗਈ ਸੀ ਤੇ ਜਿਹਦਾ ਕਰਕੇ ਸਲਿੱਪ ਕਰਕੇ ਡਿੱਗ ਗਈ ਤੇ ਬੱਚਾ ਡੈਥ ਹੋ ਗਈ ਸੀਗੀ।
ਅੱਛਾ ਅੱਛਾ ਅੱਛਾ
ਠੀਕ ਹੈ ਜੀ। ਤੇ ਹੁਣ ਗਾਂ ਇਹ ਗੱਭਣਿਆ, ਦੋ ਮਹੀਨਿਆਂ ਦੀ ਗੱਭਣਿਆ।
ਠੀਕ ਹੈ, ਚੈੱਕ ਪਾਸ ਹੋ ਗਈ ਜਾਂ ਜੇ?
ਹਾਂਜੀ, ਚੈੱਕ ਪਾਸ ਹੀ ਆ ਜੀ ਵੈਸੇ।
ਠੀਕ ਹੈ, ਹੁਣ ਦੁੱਧ ਦਿੰਦੀ ਹੈ?
ਹਾਂਜੀ, ਹਾਂ, ਦੁੱਧ ਦੇ ਰਹੀ ਆ ਜੀ। ਬਾਅਦ ਚ ਇਹੀ ਘੱਟ ਸਮੇਂ ਦੇ ਸੂਣ ਦੇ ਕਰਕੇ ਦੁੱਧ ਘੱਟ ਚੜੀ ਨਹੀਂ ਉਹਨਾਂ, ਫੜਿਆ ਨਹੀਂ ਇਹਨੇ।
ਉਹਨਾਂ ਪੀਕ ਲੈਵਲ ਫੜਿਆ ਨਹੀਂ ਇਹਨੇ। ਠੀਕ ਹੈ। ਅੱਛਾ ਰੇਟ ਫਿਰ ਇਹਦਾ ਵੀ ਫੋਨ ਤੇ ਰੱਖੋ।
ਇਹਦਾ ਵੀ ਫੋਨ ਤੇ ਬਾਈ ਕਰਾਂਗੇ, ਪਰ ਇਹਦੀ ਗੱਲ ਪਹਿਲਾਂ ਦੱਸ ਦਿੰਦੇ ਜੀ, ਪਿਛਲਾ ਜਿਹੜੇ ਥਣ ਆ ਉਹਨਾਂ 'ਚ ਇੱਕ ਦੋ ਥਣ ਜਿਹੜਾ ਡਬਲ ਆ, ਜੁੜੇ ਆ।
ਅੱਛਾ
ਹਾਂ, ਵੀ ਕੱਲ ਨੂੰ ਕੋਈ ਵੀਰ ਆਖੇ ਜੀ ਸਾਨੂੰ ਦੱਸਿਆ ਨਹੀਂ ਹਨਾ ਪਹਿਲਾਂ।
ਠੀਕ ਹੈ,
ਪਰ ਇਹ ਹੈ ਕਿ ਬਰੀਡਿੰਗ ਵਾਸਤੇ ਇੰਨੀ ਹਾਈਟ ਵਾਲੀ ਝੋਟੀ ਜਿਹੜੀ ਆ ਉਹ ਕਿਤੇ ਤੁਹਾਨੂੰ ਟਾਵੀਂ ਟਾਵੀਂ ਲੱਭੂਗੀ।
ਠੀਕ ਹੈ। ਅੱਛਾ ਇੱਕ ਹੋਰ ਦੱਸ ਦਿਓ ਜੀ, ਜਿਹੜਾ ਉਹ ਥਣ ਜੁੜੇ ਵੇ ਉਹਨਾਂ ਚੋਂ ਧਾਰਾਂ ਦੋ ਆਉਂਦੀਆਂ?
ਦੋਵਾਂ ਚੋਂ ਆਉਂਦੀਆਂ ਜੀ ਧਾਰਾਂ।
ਠੀਕ ਹੈ, ਤੋਰ ਦਈਏ ਇਹਨੂੰ ਥੋੜਾ।
ਹਾਂਜੀ,
ਸੋ ਦੋਸਤੋ ਇਹ ਝੋਟੀ ਦੋ ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੀ ਮੰਨ ਲਓ, ਬਾਈ ਨੂੰ ਵਿਸ਼ਵਾਸ ਹੈ ਵੀ ਇਹ ਗੱਭਣ ਹੋਊਗੀ, ਜਿਹੜਾ ਵੀਰ ਖਰੀਦਣਾ ਚਾਹਵੇ ਕਰਵਾ ਸਕਦਾ ਚੈੱਕ। ਕਬੈਣੀ ਵਾਲੇ ਪਾਸੇ ਦੇ ਪਿਛਲੇ ਥਣ ਦੇ ਦੋ ਸਰਾਖ ਹੈ, ਦੋ ਥਣ ਜਮਾ, ਮਤਲਬ ਉੱਤੋਂ ਸਿੰਗਲ ਦਿਸੂਗਾ ਪਰ ਮੂੰਹ ਦੋ ਹੈ। ਹਾਈਟ ਲੈਂਥ ਫੁੱਲ ਹੈ। ਡਿਟੇਲ ਤੁਹਾਨੂੰ ਇਹਦੀ ਦੱਸਤੀ ਹੈ ਬਾਈ ਨੇ। ਪੂਰੇ ਕੱਦ ਕਾਠ ਦੀ ਇਹ ਝੋਟੀ, ਇਹ ਵੀ ਵਿਕਾਊ ਹੈ, ਦੂਜੀਆਂ ਮੱਝਾਂ ਦੇ ਨਾਲ ਹੀ ਬਾਈ ਇਹਨੂੰ ਵੀ ਵੇਚ ਦੂਗਾ। ਵੈਸੇ ਸੀਲ ਸ਼ਰੀਫ ਜਿਹਾ ਹੀ ਪਸ਼ੂ ਆ ਦੋਸਤੋ, ਜਗਾਲੀ ਆਪਦੀ ਸਾਰੀ ਕਰੀ ਜਾਂਦੇ ਆ, ਭਾਵੇਂ ਤੋਰੀ ਜਾਂਦੇ ਆ, ਉਪਰਾ ਨਹੀਂ ਮੰਨਦੇ। ਮੋੜ ਲਿਓ ਬਾਈ।
ਬਹੁਤ ਠੰਡੀ ਝੋਟੀ ਹੈ ਜੀ।
ਠੀਕ ਹੈ।
ਸੋ ਢਾਂਚਾ ਤੁਸੀਂ ਇਹਦਾ ਦੇਖ ਲਓ, ਹਾਈਟ ਲੈਂਥ ਤੁਸੀਂ ਦੇਖ ਹੀ ਰਹੇ ਹੋ। ਸੋ ਇੱਕ ਮੱਝ ਤਾਜੀ ਸੂਈ ਵੀ ਹੈ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਲੈਂਦੇ ਹਾਂ ਆਪਾਂ। ਇਹ ਮੱਝ ਬਿਲਕੁਲ ਤਾਜੀ ਸੂਈ ਹੈ, ਇਹਦਾ ਬੱਚਾ ਜਿਹੜਾ ਲਵਾ ਬੱਚਾ ਤੁਸੀਂ ਸਾਹਮਣੇ ਦੇਖ ਸਕਦੇ ਹੋ ਜਿਹੜਾ ਬੈਠਾ। ਸ਼ਬਤੇਜ ਬਾਈ, ਇਹ ਕਿੰਨਵਾਂ ਸੂਆ ਸੂਈ ਵੀ ਮੱਝ?
ਇਹ ਜੀ ਚੌਥਾ ਸੂਆ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਅੱਜ ਦੇ ਪੰਦਰਾਂ ਪੰਦਰਾਂ ਦਿਨ ਹੋ ਗਏ ਆ ਜੀ।
ਠੀਕ ਹੈ, ਹੁਣ ਦੁੱਧ ਕਿੰਨਾ ਹੋਊਗਾ?
ਹਾਂ, ਹੁਣ ਇਸ ਟਾਈਮ ਤੇ ਹੈਗੀ ਜੀ ਦਸ ਕਿਲੋ ਦੇ।
ਠੀਕ ਹੈ, ਬੱਚਾ ਇਹਦੇ ਨਾਲ ਕੀ ਹੈ?
ਇਹਦੇ ਪਿੱਛੇ ਫੀਮੇਲ ਕਾਫ ਹੈ ਜੀ।
ਕਿਹੜੇ ਬੁੱਲ ਦੀ ਹੈ?
ਇਹ ਹੈਗੀ ਪ੍ਰਤਿਸ਼ਮ ਦੀ, ਏ ਬੀ ਐਸ ਦੀ।
ਪ੍ਰਤੀਸ਼ਤ ਏ ਬੀ ਸੀ ਵਾਲਾ।
ਹਾਂਜੀ,
ਠੀਕ ਹੈ, ਬੱਚਾ ਬਹੁਤ ਸੋਹਣਾ ਆਇਆ ਦੋਸਤੋ। ਹਾਲਾਂਕਿ ਮੱਝ ਦੇ ਮੱਥੇ 'ਚ ਵੀ ਬੱਲ ਹੈ, ਪੂਛ ਵੀ ਚਿੱਟੀ ਹੈ, ਪਰ ਬੱਚਾ ਜਿਹੜਾ ਉਹ ਜ਼ਿਆਦਾ ਕਾਲਾ ਹੀ ਦਿਸਦਾ। ਆਪਾਂ ਦੇਖਾਂਗੇ, ਪਰ ਮੱਝ ਪਹਿਲਾਂ ਤੋਰ ਦਈਏ। ਖੋਲੋ ਬਈ। ਪੰਦਰਾਂ ਦਿਨਾਂ ਦੀ ਸੂਈ, ਦਸ ਕਿਲੋ ਦੁੱਧ ਹੈਗਾ।
ਇਹ ਥੋੜਾ ਡਰਦੀ ਆ।
ਬਸ ਮੈਂ ਪਿੱਛੇ ਖੜਾ ਰਹੂੰਗਾ, ਥੋੜਾ ਅੱਗੋਂ ਗੇੜਾ ਕਢਾ।
ਕੋਈ ਗੱਲ।
ਸੋ ਇਹ ਤਾਜ਼ਾ ਸੂਆ ਪਸ਼ੂ ਥੋੜਾ ਬੱਚੇ ਦੀ ਖਿੱਚ ਕਰਦਾ ਰਹਿੰਦਾ, ਫਿਰ ਵੀ ਤੋਰ ਕੇ ਦਿਖਾ ਦਿੰਦੇ। ਸਾਫ ਸੁਥਰਾ ਹਵਾਨਾ ਦੋਸਤੋ, ਦਰਮਿਆਨੇ ਕੱਦ ਕਾਠ ਦੀ ਮੱਝ। ਦੇਖੋ ਇਹਦੀ ਲੁੱਕ, ਮੋੜ ਲਿਓ ਬਾਈ। ਸੋ ਇਹ ਇਹਦਾ ਢਾਂਚਾ ਦੋਸਤੋ ਮੱਝ ਦਾ ਤੁਸੀਂ ਦੇਖ ਲਿਆ। ਇਹਦੀ ਕੱਟੀ ਤੁਹਾਨੂੰ ਮੈਂ ਇੱਕ ਵਾਰ ਜ਼ਰੂਰ ਦਿਖਾ ਦੂੰਗਾ। ਪੱਕੇ ਹਵਾਨੇ ਦੀ ਮੱਝ ਹੈ। ਸੋ ਕੱਟੀ ਦੇਖ ਲਓ ਦੋਸਤੋ, ਪੂਛ ਥੋੜੀ ਬਹੁਤ ਹੀ ਹੇਠੋਂ ਜੋ ਵਾਈਟ ਹੈ, ਬਾਕੀ ਸੋਹਣਾ ਢਾਂਚਾ। ਬੁੱਲ ਦਾ ਨਾਮ ਦੁਬਾਰਾ ਦੱਸ ਦਿਓ ਬਾਈ।
ਪ੍ਰਤੀਕਸ਼ਤ।
ਪ੍ਰਤੀਕਸ਼ਤ ਦੋਸਤੋ ਬੁੱਲ ਦਾ ਨਾਮ। ਇਹ ਤੋਂ ਬਿਨਾਂ ਇੱਕ ਹੋਰ ਮੱਝ ਬਾਈ ਕੋਲ ਹੈਗੀ ਜਿਹੜੀ ਤੋਕੜ ਗੱਭਣ ਹੈ। ਬਾਈ ਇਹ ਮੱਝ ਦੀ ਕੀ ਡਿਟੇਲ ਹੈ, ਕਿਹੜੇ ਬੁੱਲ ਦੀ ਧੀ ਹੈ ਇਹ?
ਇਹ ਵੀਰ ਜੀ, ਇਹ ਵੀ ਟੈਂਕ ਬੁੱਲ ਦੀ ਧੀ ਆ ਜੀ।
ਠੀਕ ਹੈ, ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਹਾਂਜੀ, ਇਹ ਜੀ ਦੋ ਮਹੀਨਿਆਂ ਦੀ ਆ, ਅਜੇ ਚੈੱਕ ਪਾਸ ਨਹੀਂ ਹੋਈ।
ਠੀਕ, ਚੈੱਕ ਪਾਸ ਨਹੀਂ ਹੋਈ।
ਹਾਂ, ਪਰ ਇਹ ਹੈ ਕਿ ਦੁੱਧ ਥੋੜਾ ਘਟਾ ਗਈ, ਉਹ ਤੋਂ ਲੱਛਣ ਲੱਗਦੇ ਆ ਵੀ ਪਾਸ ਹੋ ਗਈ ਆ।
ਠੀਕ ਹੈ, ਦੁੱਧ ਹੁਣ ਕਿੰਨਾ ਹੋਊਗਾ
ਹੁਣ ਬਾਈ ਜੀ ਇਸ ਟਾਈਮ ਤੇ ਅੱਠ ਨੌ ਕਿਲੋ ਦੁੱਧ ਹੈ ਜੀ।
ਦੋਨਾਂ ਟਾਈਮਾਂ ਦਾ?
ਹਾਂਜੀ,
ਠੀਕ ਹੈ। ਅੱਛਾ, ਇਹ ਗੱਭਣ ਹੁਣ ਕਿਹੜੇ ਬੁੱਲ ਤੋਂ ਹੈ?
ਇਹ ਬਾਦਲ ਤੋਂ ਜੀ।
ਬਾਦਲ ਬੁੱਲ ਦਾ ਸੀਮਨ ਲੱਗਾ, ਏ ਬੀ ਸੀ ਵਾਲੇ ਬਾਦਲ ਦਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੋਰ ਦਈਏ ਇਹਨੂੰ ਥੋੜਾ। ਇਹਦਾ ਕੱਟਾ ਜਿਹੜਾ ਉਹ ਕਿਹੜੇ ਬੁੱਲ ਦਾ ਬਾਈ?
ਉਹ ਹੈਗਾ ਜੀ ਨਾਗ ਬੁੱਲ ਦਾ।
ਸਰਕਾਰੀ ਜਿਹੜਾ ਸੀਗਾ।
ਹਾਂਜੀ,
ਠੀਕ ਹੈ। ਸੋ ਦੋਸਤੋ ਨਾਗ ਬੁੱਲ ਇਸ ਟਾਈਮ ਜਿਹੜਾ ਹੁਣ ਪਿੰਦੀ ਹੋਰਿਆਂ ਕੋਲ ਆ ਗਿਆ, ਉਸ ਬੁੱਲ ਦਾ ਬੱਚਾ ਇਸ ਮੱਝ ਨਾਲ। ਇਹ ਗੱਭਣ ਦੋ ਮਹੀਨਿਆਂ ਦੀ, ਚੈੱਕ ਪਾਸ ਨਹੀਂ, ਪਰ ਦੁੱਧ ਥੋੜਾ ਘਟਾ ਗਈ ਹੈ, ਯਾਨੀ ਇਹ ਲੱਗਦਾ ਵੀ ਇਹ ਗੱਭਣ ਰਹਿ ਗਈ ਹੋਊਗੀ।
ਉਤਨਾ
ਇਹਦੇ ਪਿਛਲੇ ਖੁਰ ਬਣਨ ਵਾਲੇ ਹੈ, ਪੈਰ ਬਣਾਏ ਨਹੀਂ ਗੇ ਬਾਈ ਨੇ, ਉਹ ਬਣਾਉਣੇ ਜ਼ਰੂਰੀ ਹੈ, ਤਾਂ ਹੀ ਢਾਂਚਾ ਥੋੜਾ ਜਿਹਾ ਤੁਹਾਨੂੰ ਹੋਰੋਂ ਲੱਗਦਾ ਹੋਣਾ। ਸੋ ਇਹ ਵੀ ਦੱਸੋ ਟੈਂਕ ਬੁੱਲ ਦੀ ਧੀ ਹੈ, ਪਿਛਲੇ ਪੈਰ ਵਧੇ ਦਿਸਦੇ ਹੋਣਗੇ, ਸੋ ਇਹ ਬਣਾਉਣ ਵਾਲੇ ਆ ਇਹਦੇ।
ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਬਾਈ ਸ਼ਿਵਤੇਜ ਕੋਲ ਵਿਕਾਊ ਆ ਦੋਸਤੋ। ਤਰਨ ਤਾਰਨ ਜ਼ਿਲ੍ਹੇ ਦੇ ਵਿੱਚੋਂ ਇਹ ਵੀਡੀਓ ਬਣਾ ਰਿਹਾ ਤੇ ਭੁੱਲਰ ਪਿੰਡ ਦਾ ਨਾਮ ਹੈ। ਸ੍ਰੀ ਖਡੂਰ ਸਾਹਿਬ ਵਾਲੀ ਜਿਹੜੀ ਸੜਕ ਹੈ, ਖਡੂਰ ਸਾਹਿਬ ਨੂੰ ਜਾਂਦੀ ਹੈ, ਉਸ ਸੜਕ ਦੇ ਉੱਤੇ ਪਿੰਡ ਆਉਂਦਾ। ਜਿੰਨੇ ਘਰ 'ਚ ਪਸ਼ੂ ਹੈ, ਤੁਹਾਨੂੰ ਦੱਸ ਹੀ ਦਿੱਤੀ ਗੱਲ ਵੀ ਬਾਈ ਦੀ ਡਿਊਟੀ ਕੁਛ ਇਦਾਂ ਦੀ ਹੋ ਗਈ ਵੀ ਜਿਹਦੇ ਕਰਕੇ ਮਹਿੰਗੇ ਮੁੱਲ ਦੇ ਪਸ਼ੂ ਚੰਗੇ ਦੁੱਧ ਵਾਲੇ ਜਾਂ ਸ਼ੌਂਕ ਨਾਲ ਖਰੀਦੇ ਹੋਏ, ਉਹ ਫਿਰ ਸਾਂਭਣ 'ਚ ਦਿੱਕਤ ਆ ਰਹੀ ਹੈ। ਸੋ ਤੁਸੀਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਧੰਨਵਾਦ ਵੀਡੀਓ ਦੇਖਣ ਵਾਸਤੇ।